ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸੰਤ ਮਸਕੀਨ ਜੀ ਦੀ ਕਥਾ ਸੁਣਾਗੇ ਕਿ ਇੱਕ ਮੁਸਲਮਾਨ ਪੀਰ ਜਿਹੜਾ ਕਿ ਇੱਕ ਸਿੱਖ ਦੇ ਉੱਪਰ ਬਹੁਤ ਜ਼ਿਆਦਾ ਮੁਸਲਮਾਨਾਨਾ ਨਾ ਜ਼ਿਆਦਾ ਪਰ ਹੋਸਾ ਕਰਦੇ ਸੀ ਕਿਉਂ ਕਰਦੇ ਸੀ ਕੀ ਸੀ ਉਸ ਸਿੱਖ ਦੇ ਵਿੱਚ ਅਹ ਜੀਆਂ ਕੁਆਲਿਟੀਆਂ ਇੱਕ ਕਥਾ ਵੀਰੋ ਜ਼ਿੰਦਗੀ ਬਦਲਣ ਵਾਲੀ ਕਥਾ ਹੈ ਪੂਰੇ ਧਿਆਨ ਤੇ ਗੌਰ ਨਾਲ ਕਥਾ ਸੁਣਨਾ ਤੁਹਾਨੂੰ ਇੱਕ ਜ਼ਿੰਦਗੀ ਦਾ ਨਵਾਂ ਸਬਕ ਮਿਲੇਗਾ ਸਚਾਲ ਕੀ ਵੀਡੀਓ ਦੇਣੇ ਤੇ ਇਸ ਤੇ ਬਾਰ ਜਾਣੇ ਹੁਣੇ ਹੀ ਮੈਨੂੰ ਚਾਕਰ ਸਾਹਿਬ ਇੱਕ ਗਾਥਾ ਸੁਣਾ ਰਹੇ ਸਨ ਕਮਰੇ ਦੇ ਵਿੱਚ ਬਾਬਾ ਸੁੰਦਰ ਸਿੰਘ ਅਲੀ ਬੇਗ ਦੀਆਂ ਗੱਲਾਂ ਚਲੀਆਂ ਇੱਕ ਬ੍ਰਹਮ ਗਿਆਨੀ ਆਤਮਾ ਜੋ ਦੇਸ਼ ਦੀ ਵੰਡ ਤੋਂ ਪਹਿਲੇ ਸਰੀਰ ਛੋੜ ਗਏ ਸਨ ਔਰ ਵਾਕਈ ਪੀਜੀ ਹੋਈ ਆਤਮਾ ਜਿਸ ਮੱਲੇ 'ਚੋਂ ਲੰਘ ਜਾਂ ਮuslman ਵੀ ਸਜਦਾ ਕਰਦੇ ਸਨ ਝੁਕ ਜਾਂਦੇ ਸਨ ਔਰ ਹਰ ਮੁਸਲਮਾਨ ਕਹਿੰਦਾ ਸੀ ਜ਼ਿੰਦਗੀ ਚ ਇੱਕ ਪੀਰ ਦੇਖਿਆ ਹੈ। ਜ਼ਿੰਦਗੀ ਚ ਇੱਕ ਵਲੀ ਦੇਖਿਆ ਹੈ। ਬੇਦੀ ਖਾਨਦਾਨ ਚੋਂ ਸਨ ਅਠੇ ਪੈਰ ਭਜਨ ਦਾ ਰੂਪ ਭਜਨ ਕਿਸ ਨੂੰ ਕਹਿੰਦੇ ਨੇ? ਬਾਬਾ ਸੁੰਦਰ ਸਿੰਘ ਨੂੰ ਵੇਖ ਲਈਏ। ਬੰਦਗੀ ਕਿਸ ਨੂੰ ਕਹਿੰਦੇ ਨੇ? ਉਹਨਾਂ ਦੀ ਤਰਜ਼ੇ ਜ਼ਿੰਦਗੀ। ਤੇ ਚਾਖਰ ਸਾਹਿਬ ਅੱਜ ਮੈਨੂੰ ਦੱਸ ਰਹੇ ਸਨ ਸੁਲ ਜਏ ਵਿਦਵਾਨ ਨੇ ਜਪ ਸਾਹਿਬ ਬਕਾਇਦਾ ਇਹਨਾਂ ਨੇ ਟਿਕਾ ਤੇ ਵਿਆਖਿਆ ਬੜੀ ਸੁੰਦਰ ਲਿਖੀ ਹੈ ਗੁਰਦੁਆਰਾ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਚਾਪੀ ਹੈ ਮੁਖਤਸਰ ਮੈਂ ਅਰਜ਼ ਕਰਾਂ ਇੱਕ ਇਧਰੇ ਉਹਨਾਂ ਕੋਲ ਰਹੇ ਨੇ ਮੈਂ ਤੇ ਕਿਧਰੇ ਇਹਨਾਂ ਨੂੰ ਇੱਕ ਸੁਣੀ ਸੁਣਾਈ ਗਾਥਾ ਸੁਣਾ ਬੈਠਾ ਬਜ਼ੁਰਗਾਂ ਕੋਲ ਜਿਹੜੇ ਅਜੇ ਵੀ ਜ਼ਿੰਦਾ ਨੇ ਇੱਕ ਮੁਸਲਮਾਨ ਫਕੀਰ ਸੀ ਡੇਰੇ ਦੇ ਕੋਲ ਉਹ ਬਾਬਾ ਸੁੰਦਰ ਸਿੰਘ ਜਦ ਰੋਟੀ ਲਿਆਣ ਤੇ ਖਾਂਦਾ ਸੀ ਉਹ ਜ ਨਹੀਂ ਖਾਂਦਾ ਸੀ ਤੇ ਬਾਬਾ ਸੁੰਦਰ ਸਿੰਘ ਇੱਕ ਦਿਨ 3 ਦਿਨ ਬਿਮਾਰ ਰਹਿ ਗਏ ਰੋਟੀ ਨਹੀਂ ਪੁਹਚਾਈ ਨਹੀਂ ਖਾਧੀ ਉਹਨਾਂ ਮੀਰਪੁਰ ਦੀ ਉਹ ਬੋਲੀ ਬੋਲਦਾ ਹੁੰਦਾ ਸੀ 라ਵਲਪਿੰਡੀ ਤੇ ਕਸ਼ਮੀਰ ਦੀ ਬੋਲੀ ਦੀ ਝਲਕ ਸੀ ਉਸ ਦੀ ਮੁਸਲਮਾਨਾਂ ਕੇ ਤਰਲੇ ਲੈਨ ਫਕੀਰ ਸਾਈਂ ਰੋਟੀ ਖਾਓ ਤੇ ਬਾਬਾ ਸੁੰਦਰ ਸਿੰਘ ਜੀ ਨੂੰ ਤਹਿਸੀਲਦਾਰ ਕਰਕੇ ਬੁਲਾਉਂਦਾ ਸੀ ਮੈਂ ਕੀ ਤਹਿਸੀਲਦਾਰ ਆਵੇਗਾ ਖਿਲਾਵੇਗਾ ਉਂਝ ਨਹੀਂ ਬੋਲੀ ਉਧਰ ਦੀ ਬੋਲਦਾ ਸੀ ਉਹ ਮੇਰਾ ਤਹਿਸੀਲਦਾਰ ਆਏਗਾ ਖਿਲਾਏਗਾ ਉਂਝ ਨਹੀਂ ਔਰ ਗਜ਼ਬ ਦੀ ਗੱਲ ਜਿਸ ਦਿਨ ਉਸਨੇ ਚਲਾਣਾ ਕਰਨਾ ਸੀ ਜਾਣਾ ਸੀ ਬਾਬਾ ਸੁੰਦਰ ਸਿੰਘ ਤੋਂ ਕੁਝ ਹਰਸਾ ਪਹਿਲੇ ਗੁਜ਼ਰ ਗਿਆ ਤੇ ਬਾਬਾ ਸੁੰਦਰ ਸਿੰਘ ਨੂੰ ਬੁਲਾ ਕੇ ਕਹਿਣ ਲੱਗਾ ਅੱਜ ਮੇਰਾ ਵਿਆਹ ਹੈ ਮੇਰੇ ਵਾਸਤੇ ਨਵੇਂ ਕੱਪੜੇ ਲਿਆ ਬਾਬਾ ਸੁੰਦਰ ਸਿੰਘ ਸਿਲਾ ਕੇ ਲੈ ਆਏ ਚੋਲਾ ਲੈ ਆਏ ਤਹਿਮਤ ਲੈ ਸਿਰ ਤੇ ਕੁਲਾ ਬੰਦਾ ਸੀ ਤੁਰੇ ਅਲੀ ਪੱਗ ਉਹ ਦਿੱਤੀ ਤੇ ਫਿਰ ਕਹਿਣ ਲੱਗੇ ਫਕੀਰ ਸਾਈ ਮੈਨੂੰ ਪੈਰੋਂ ਨੰਗਾ 베ਜਣਾ ਹੀ ਖੁਦਾ ਦੇ ਘਰ ਮੇਰੇ ਲਈ ਜੁੱਤੀਆਂ ਵੀ ਲਿਆ ਫਿਰ ਬਾਬਾ ਸੁੰਦਰ ਸਿੰਘ ਬਾਜ਼ਾਰ ਗਏ ਜੁੱਤੀ ਵਿਲੇ ਉਸ ਵਾਸਤੇ ਬਸ ਜੁੱਤੀ ਪਹਿਨੀ ਤੇ ਇੰਜ ਸਲਾਮ ਕਰਕੇ ਚਲਾਣਾ ਕਰ ਗਿਆ ਜਾਂਦਾ ਰਿਹਾ ਉਹ ਫਕੀਰ ਬਾਬਾ ਸੁੰਦਰ ਸਿੰਘ ਉਸ ਦੀਆਂ ਰਮਜ਼ਾਂ ਜੋ ਹੈ ਜਾਣਦੇ ਸਨ ਛਾਕਰ ਸਾਹਿਬ ਅੱਜ ਮੈਨੂੰ ਦੱਸਣ ਲੱਗੇ ਕਿ ਬਾਬਾ ਸੁੰਦਰ ਸਿੰਘ ਦਾ ਵੀ ਮਨ ਇੱਕ ਦਿਨ ਅੜੀ ਕਰ ਬੈਠਾ ਅੰਮ੍ਰਿਤ ਵੇਲਾ ਸੀ ਤੇ ਸੀਤ ਲਹਿਰ ਚੱਲ ਰਹੀ ਸੀ ਬਹੁਤ ਠੰਡ ਕਿਉਂਕਿ ਕਸ਼ਮੀਰ ਦੀ ਘਾਟੀ ਦੇ ਥੱਲੇ ਹੀ ਸੀ ਅਲੀ ਬੇਗ ਭਾਵੇਂ ਨੇੜੇ ਗੁਜਰਾਤ ਤੇ ਜੇਲਮ ਜ਼ਿਲ੍ਹਾ ਲੱਗਦਾ ਸੀ ਪਰ ਇਹ ਕਸਬਾ ਕਸ਼ਮੀਰ ਦੇ ਵਿੱਚ ਪੈ ਜਾਂਦਾ ਸੀ ਆਖਰੀ ਕਸਬਾ ਅੱਗੋਂ ਪੰਜਾਬ ਸ਼ੁਰੂ ਹੋ ਜਾਂਦਾ ਸੀ ਤੋ ਠੰਡ ਕਾਫੀ ਸੀ ਮਨ ਅੜੀ ਕਰ ਗਿਆ ਇਤਨੀ ਸੀਤ ਲਹਿਰ ਹੈ ਔਰ ਉਸ ਜ਼ਮਾਨੇ ਸਤਪੁਰਸ਼ ਇਸ ਤਰ੍ਹਾਂ ਦੀਆਂ ਆਤਮਾਵਾਂ ਕਰੀਬਨ ਕਰੀਬਨ ਠੰਡੇ ਪਾਣੀ ਨਾਲ ਨਹਾਉਂਦੀਆਂ ਸਨ ਗਰਮ ਪਾਣੀ ਦਾ ਰਿਵਾਜ ਹੀ ਨਹੀਂ ਸੀ ਇਤ ਸੱਜੇ ਸੱਜੇ ਸਭ ਕੁਝ ਬਦਲੇ ਹੈ ਭਈ ਸੀਤ ਲਹਿਰ ਹੈ ਠੰਡ ਹੈ ਪਾਣੀ ਬੜਾ ਠੰਡਾ ਹੈ ਅੱਜ ਨਹੀਂ ਨਹਾਉਂਦੇ ਕਸ਼ਮਕਸ਼ਲੀ ਉਸ ਕਸ਼ਮਕਸ਼ ਦੇ ਚ ਅੰਮ੍ਰਿਤ ਵੇਲੇ ਦਾ ਨਿਤਨੇਮ ਜਪ ਇਹ ਵੀ ਦੁੱਬਦਾ ਚ ਰਿਹਾ ਹੋਇਆ ਕਿ ਅਜੇ ਸੂਰਜ ਨਹੀਂ ਨਿਕਲਿਆ ਅਜੇ ਅੰਧੇਰ ਹੈ ਇੱਕ ਦਮ ਚਲੇ ਗਏ ਦੂਰ ਨਦੀ ਵਗਦੀ ਸੀ ਨਹਿਰ ਠੰਡੀ ਉਸ ਠੰਡੀ ਨਹਿਰ 'ਚ ਖੜੇ ਹੋ ਗਏ ਕਹਿਣ ਲੱਗੇ ਹੇ ਮਨਾ ਤੂੰ ਠੰਡ ਕਰਕੇ ਅਜ ਆਲਸ ਕੀਤਾ ਅਜ ਤੈਨੂੰ ਸਜ਼ਾ ਦੇਣੀ ਹੈ ਮੁੜ ਕੇ ਅੜੀ ਨਹੀਂ ਕਰੇਗਾ ਮੈਨੂੰ ਚਾਕਰ ਸਾਹਿਬ ਦੱਸਦੇ ਰਹੇ ਡੇਰੇ ਚ ਸਵੇਰ ਹੋਈ ਤੇ ਲੋਕੀ ਲੱਭਣ ਬਾਬਾ ਜੀ ਕਿੱਥੇ ਨੇ ਕੋਈ 9 ਵਜੇ ਦੇ ਕਰੀਬ ਜਦ ਦੁਪਹਿਰ ਨਿਕਲੀ ਪੂਰਾ ਚਾਨਣਾ ਹੋਇਆ ਤੇ ਪਤਾ ਚੱਲਿਆ ਨਹਿਰ ਦੇ ਚ ਖੜੇ ਨੇ ਹਾਂ ਲਿਆਂਦਾ ਬਾਬਿਆਂ ਨੂੰ ਪੁੱਛਿਆ ਐਸਾ ਕਿਉਂ ਕਹਿੰਦਾ ਕੀ ਕਰੀ ਅਜ ਮਨ ਅੜੀ ਕਰ ਗਿਆ ਤੋ ਇਸ ਤੋਂ ਮੈਂ ਅੰਦਾਜ਼ਾ ਲਗਾਇਆ ਬਾਬਾ ਫਰੀਦ ਮਾਮੂਲੀ ਤਪੀਸ਼ਵਰ ਨਹੀਂ ਹੈ ਪਹੁੰਚਿਆ ਉਹ ਯਾ ਸੂਫੀ ਸੰਤ ਹੈ ਕਹਿੰਦਾ ਕਰਗੇ ਮਾਨੜੀ ਅਜਨਾ ਸੁਤੀ ਕੰਧ ਸੋਂ ਅੰਗ ਮੁੜੇ ਮੁੜ ਜਾਏ ਜਾਏ ਪਛੋੜੋ ਹਾ ਗਣੀ ਤੂੰ ਕਿਉਂ ਰਹਿਣ ਬਿਹਾਏ ਇਸ ਵਾਸਤੇ ਮਨ ਨਾਲ ਤੇ ਹਰ ਵਕਤ ਜੰਗ ਕਰਨੀ ਪੈਗੀ ਔਰ ਇਸ ਪੰਕਤੀ ਦੇ ਕੁਝ ਹੋਰ ਵੀ ਅਰਥ ਨਾ ਕਰ ਲੈਣਾ ਕਲਗੀਧਰ ਪਿਤਾ ਦੀ ਪੰਕਤੀ ਖਾਲਸਾ ਸੋ ਜੋ ਕਰੇ ਨਿਤ ਜੰਗ ਖਾਲਸਾ ਸੋ ਜੋ ਚੜੇ ਤੁਰਨ ਨਿਤ ਜੰਗ ਹਰ ਵਕਤ ਲੜੇ ਤੋ ਇਸ ਦਾ ਮਤਲਬ ਹਰ ਵਕਤ ਲੜਾਈ ਲਈ ਕੋਈ ਮਾਹੌਲ ਬਣਾਵੇ ਜਦ ਸੁੱਲਾ ਸਫਾਈ ਵੀ ਹੋਵੇ ਤੇ ਕੋਈ ਦੁਸ਼ਮਣ ਲੱਭੇ ਲੜਨ ਵਾਸਤੇ ਜਾਂ ਕਿਸੇ ਨੂੰ ਦੁਸ਼ਮਣ ਬਣਾਵੇ ਇਹ ਅਰਥ ਨਹੀਂ ਹੈ ਖਾਲਸਾ ਸੋ ਜੋ ਕਰੇ ਨਿਤ ਜੰਗ ਖਾਲਸਾ ਹਰ ਵਕਤ ਆਪਣੇ ਮਨ ਨਾਲ ਜੰਗ ਕਰੇ ਕਿਉਂ ਮੰਨ ਲੋ ਚੇ ਬੁਰੀਆਂ ਆਂ ਗੁਰ ਸ਼ਬਦੀ ਇਹ ਮਨ ਹੋੜੀਏ ਇਹਦੇ ਚ ਪੈਦਾ ਹੋ ਜਾਂਦੇ ਨੇ ਖਿਆਲ ਮੈਨੂੰ ਇੱਕ ਹਾਫਿਜ਼ ਦਾ ਬੋਲ ਵੀ ਯਾਦ ਆਇਆ ਉਸਨੇ ਵੀ ਇੱਕ ਦਿਨ ਅੰਮ੍ਰਿਤ ਵੇਲੇ ਤਸਬੀਹ ਸੁਣ ਦਿੱਤੀ ਫਜਰ ਦੀ ਨਮਾਜ਼ ਨਹੀਂ ਪੜ੍ਹੀ ਅੰਮ੍ਰਿਤ ਵੇਲੇ ਦੀ ਨਮਾਜ਼ ਨਹੀਂ ਪੜ੍ਹੀ ਕੁਰਾਨ ਸ਼ਰੀਫ ਦੀ ਤਲਾਵਤ ਵੀ ਨਹੀਂ ਕੀਤੀ ਰੋਜ਼ ਕਰਦੇ ਆ ਚਲੋ ਇੱਕ ਦਿਨ ਨਾ ਹੀ ਸਹੀ ਤੇ ਕੀ ਹੋ ਗਿਆ ਇਹ ਹਾਫਿਜ਼ ਦਾ ਫੈਸਲਾ ਔਰ ਈਰਾਨ ਵਿੱਚ ਜਿੰਨੇ ਸੂਫੀ ਸੰਤ ਹੋਏ ਨੇ ਈਰਾਨੀ ਸਭ ਤੋਂ ਸਿਰਮੌਰ ਮੰਨਦੇ ਨੇ ਹਾਫਿਜ਼ ਨੂੰ ਇਸ ਦਾ ਮਕਬਰਾ ਇਸ ਦੀ ਕਬਰ ਸੋਨੇ ਦੀ ਬਣਾਈ ਹੈ ਔਰ ਇਹਦੇ ਉੱਪਰ ਜਿਹੜਾ ਮਕਬਰਾ ਹੈ ਉਹ ਕੱਚ ਦਾ ਬਣਾਇਆ ਹੈ ਕੱਚ ਲਾਇਆ ਨਹੀਂ ਕੱਚ ਨੂੰ ਪਿਗਲਾ ਕੇ ਢਾਲ ਕੇ ਉਸੇ ਦੀਆਂ ਦੀਵਾਰਾਂ ਉਸੇ ਦਾ ਹੀ ਗੁੰਬਦ ইরਾਨੀ ਕਾਰੀਗਰੀ ਦਾ ਇੱਕ ਨਮੂਨਾ ਮੈਂ ਜਦ ਇਸ ਗੁੰਬਦ ਨੂੰ ਦੇਖਿਆ ਇਸ ਕਬਰ ਨੂੰ ਦੇਖਿਆ ਭਾਵੇਂ ਮੈਨੂੰ ਪਾਈ ਮੱਖਣ ਸਿੰਘ ਤਹਿਰਾਨ ਤੋਂ ਲੈ ਗਏ ਸਨ ਔਰ ਕਹਿੰਦੇ ਸਨ ਗੈਣੀ ਜੀ 4 ਵਜੇ ਵਾਪਸ ਚਲਾਂਗੇ ਮੈਂ ਕਿ ਭਾਈ ਸਾਹਿਬ ਜੀ ਗੱਲ ਇਸ ਤਰ੍ਹਾਂ ਹੁਣ ਤੁਸੀਂ ਵਾਪਸ ਜਾਓ ਮੈਂ ਕੱਲ ਆਵਾਂਗਾ ਮੈਂ ਇਸ ਜਗ੍ਹਾ ਨੇ ਮੈਨੂੰ ਇੰਨਾ ਪ੍ਰਭਾਵਿਤ ਕੀਤਾ ਇੱਕ ਤੇ ਇਰਾਨੀ ਕਾਰੀਗਰੀ ਦਾ ਇਹ ਨਮੂਨਾ ਇੱਕ ਚਾਰੋਂ ਪਾਸੇ ਲੋਕੀ ਕੁਰਾਨ ਦੀ ਤਲਾਵਤ ਪੈ ਕਰਦੇ ਨੇ ਦੂਜੀ ਇਥੋਂ ਦੀ ਕੋਈ ਵਾਈਬ੍ਰੇਸ਼ਨ ਵੀ ਐਸੀ ਹੈ ਗੁਰੂ ਚੇਤੇ ਆਉਂਦਾ ਹੈ ਨੇ ਕਾ ਜਮ ਇਥੇ ਰਵਾਂ ਇਤਨਾ ਖੂਬਸੂਰਤ ਉਹਨਾਂ ਨੇ ਮਕਬਰਾ ਬਣਾਇਆ ਹੈ لیکن میں اس دا کلام پڑھ کے حیران ہویا او دا من وی اڑی کر گیا اور پتہ کی کہندا مراد در منزل جانا چے امنو ایش چوں ہر دم اے خدا سنیاں سی جو تیرے راستے تے چل دے نے بڑا سکون ہے بڑا انند ہے بڑا رس ہے ਸਾਡੀ ਝੋਲੀ ਦੇ ਤੇ ਸਿਵਾਏ ਚਿੰਤਾ, ਦੁੱਖ, ਕਲੇਸ਼, ਤਣਾਅ ਤੋਂ ਹੋਰ ਕੁਝ ਨਹੀਂ। ਹਾਫਿਸ ਸੁਣਿਆ ਤੂੰ ਆਨੰਦ ਹੈ। ਸੁਣਿਆ ਤੂੰ ਮਹਾਰਸ ਹੈ। ਸੁਣਿਆ ਤੂੰ ਨੂਰ-ਏ-ਨੂਰ ਹੈ। ਪਰ ਸਾਡੀ ਦੁਨੀਆ ਦੇ ਤੇ ਸਿਵਾਏ ਅੰਧੇਰੇ ਤੋਂ ਹੋਰ ਕੁਝ ਵੀ ਨਹੀਂ ਹੈ। ਥੋਮੇਂਗਾ ਤੂੰ ਨੂਰ تسبیح پروں رکھ دیتی۔ من باغي ہو گیا۔ قران دی تلاوت وی نہیں کیتی۔ پاٹھ وی نہیں کیتا۔ وضو وی نہیں کیتا۔ وضو انہاں دا پنج اشنا نہ ہوندا ہے نہیں کیتا۔ اور غضب دی گل گل چھپائی وی نہیں۔ سامنے پرگٹ وی کر دیتی۔ مہرا در منزلے جانا۔ ਜਿਵੇਂ ਮਨੋਂ ਐਸ਼ ਚੋਂ ਹਰਦਮ ਕੋਈ ਐਸ਼ ਨਹੀਂ ਕੋਈ ਸਕੂਨ ਨਹੀਂ ਕੋਈ ਸੁਖ ਨਹੀਂ ਸੁਣਿਆ ਹੈ ਪ੍ਰਭੂ ਐਸ਼ੀ ਐਸ਼ੇ ਤੇਰੇ ਨਾਮ ਦੇ ਵਿੱਚ ਅਨੰਦੀ ਆਨੰਦ ਹੈ ਰਸੀ ਰਸ ਹੈ ਚਾਨਣਾਈ ਚਾਨਣਾ ਹੈ ਸਾਨੂੰ ਤੇ ਸਿਵਾਏ ਠੋਕਰਾਂ ਦੇ ਹੋਰ ਕੁਝ ਨਹੀਂ ਲੱਗਿਆ ਸਾਨੂੰ ਤੇ ਸਿਵਾਏ ਮੱਥਾ ਮਾਰਨ ਦੇ ਹੋਰ ਕੁਝ ਵੀ ਨਹੀਂ ਲੱਗਿਆ ਪਰ ਦੂਸਰੀ ਪੰਕਤੀ ਬੜੀ ਗਜ਼ਬ ਦੀ ਜਰਸ ਫਰਿਆਦ ਮੇ ਦਾਰਦ ਕੇ ਬਰ ਬੰਦੇ ਦ ਮਹਿਮਲ ਹਾ ਕਿਦਰੇ ਹਾਫਿਜ਼ ਦੇ ਕੰਨਾਂ ਚ ਪੜੋਸੀ ਨੇ ਖਬਰ ਪਾਈ ਕਿ ਤੁਹਾਡੇ ਪੜੋਸ ਦੇ ਚ ਪਰਲੇ ਪਾਸੇ ਜੋ ਮੁਖੀਆ ਰਹਿੰਦਾ ਸੀ ਚਲਾਣਾ ਕਰ ਗਿਆ ਕਰਦੇ ਸਾਨੂੰ ਯਾਦ ਪੇ ਕਰ ਦੇਣ ਸੁੱਟੀ ਹੋਈ ਤਸਬੀਹ ਹਾਫਿਜ਼ ਨੇ ਚੁੱਕ ਲਈ ਪਰ ਇਹ ਸੁੱਟੀ ਹੋਈ ਕੁਰਾਨ ਸ਼ਰੀਫ ਵੀ ਚੁੱਕ ਲਈ ਵਜ਼ੂ ਸਾਜਣ ਲੱਗ ਪਿਆ ਨਮਾਜ਼ ਪੜਨ ਲੱਗ ਪਿਆ ਕਹਿੰਦਾ ਜਰਸ ਫਰੀਆਦਮੇਦਾਰਤ ਕੇ ਬਰਬੰਦੇਦ ਮਹਿਮਲਾ ਮੌਤ ਦਾ ਘੜਿਆਲ ਵੱਜ ਰਿਹਾ ਹੈ ਚੱਲ ਰੁਕਦਾ ਕਾ ਕਿਤੇ ਰਸਤੇ 'ਚ ਹੀ ਨਾ ਰਹਿ ਜਾਏ ਜ਼ਿੰਦਗੀ ਦਾ ਅੰਤ ਹੋ ਜਾਏ ਤੇ ਤੂੰ ਖੁਦਾ ਤੱਕ ਹੀ ਨਾ ਪਹੁੰਚੇਂ ਮੌਤ ਦੇ ਖਿਆਲ ਨੇ ਫਿਰ ਇਹ ਤਸਬੀਹ ਚੁੱਕਣ ਤੇ ਮਜਬੂਰ ਕਰ ਦਿੰਦਾ ਹੈ ਫਿਰ ਕੁਰਾਨ ਸ਼ਰੀਫ ਪੜਨ ਤੇ ਮਜਬੂਰ ਕਰ ਦਿੰਦਾ ਹੈ ਫਿਰ ਮੈਂ ਵਜ਼ੂ ਸਾਜੇ ਔਰ ਅਗਾ ਚਲ ਕੇ ਕਹਿੰਦਾ ਸ਼ਵੇ ਤਾਰੀਕ ਬੀਮੇ ਮौज ਗਰਦਾ ਵਿੱਚ ਉਹ ਨਹੀਂ ਆਇਲ ਕੁਝਾ ਦਾ ਨਿੰਦੇ ਹਾਲੇ ਮਾ ਸੁਬਕ ਸਾਰਾ ਨੇ ਸਾਹਿਲ ਹਾ ਕਹਿੰਦਾ ਖੜਾ ਮੈਂ ਉਰਾਰਾਂ ਤੇ ਪਰਲਾ ਕੰਡਾ ਤੇ ਮੈਨੂੰ ਦਿਖਾਈ ਨਹੀਂ ਦਿੰਦਾ ਸੰਸਾਰ ਦੇ ਚ ਮੈਂ ਖੜਾ ਨਿਰੰਕਾਰ ਦੀ ਤੇ ਕੋਈ ਸਮਝ ਕੋਈ ਨਹੀਂ ਕੁਝ ਵੀ ਝਲਕ ਨਹੀਂ ਦਾਨ ਦੇ ਚ ਮੈਂ ਖੜਾ ਧਰਮ ਦਾ ਤੇ ਕੋਈ ਬੋਧ ਨਹੀਂ ਪਦਾਰਥਾਂ ਦੇ ਚ ਮੈਂ ਬੈਠਾ ਹਾਂ ਪਰਮਾਤਮਾ ਦੀ ਤੇ ਕੋਈ ਸਮਝ ਨਹੀਂ ਪ੍ਰਭਾਵ ਦੇ ਚ ਜੀ ਰਿਹਾ ਮੈਂ ਸੰਸਾਰ ਦੇ ਖੁਦਾ ਦਾ ਤੇ ਕੋਈ ਪ੍ਰਭਾਵ ਨਹੀਂ ਪਰਲਕੰਡਾ ਮੈਨੂੰ ਨਹੀਂ ਦਿਖਾਈ ਦਿੰਦਾ ਬਾਹ ਖੁਦਾ ਨਹੀਂ ਦਿਖਾਈ ਦਿੰਦਾ ਕੋਈ ਸਮਝ ਨਹੀਂ ਕੁਝ ਪਤਾ ਨਹੀਂ ਸ਼ਵੇ ਤਾਰੇਕ ਬੀ ਮੇ ਮੌਜ ਗਰਦਾ ਵੇ ਚੁਨੀ ਆਇਲ ਪਾਰਲਾ ਕੰਡਾ ਵੀ ਨਹੀਂ ਦਿਖਾਈ ਦੇਂਦਾ ਤੇ ਸ਼ਬੇ ਤਾਰੀਕ ਰਾਤ ਵੀ ਹਨੇਰੀ ਐ ਤੇ ਦਰਿਆ ਦੇ ਚ ਗੁੰਮਣ ਘੇਰੀ ਵੀ ਬੜੀ ਐ ਤੇ ਪਾਰ ਜਾਣ ਦੇ ਸ਼ੌਕ ਕਰਕੇ ਬਾਵੇਂ ਕੰਡਾ ਮੈਨੂੰ ਨਹੀਂ ਦਿਖਾਈ ਦਿੱਤਾ ਖੁਦਾ ਦਾ ਇਹ ਸ਼ੌਕ ਬਾਵੇਂ ਖੁਦਾ ਦੀ ਸਮਝ ਕੋਈ ਨਹੀਂ ਚੱਲ ਪਿਆ। ਔਰ ਦਰਿਆ ਦੇ ਚ ਪੈਰ ਪਾ ਬੈਠਾ ਗੁੰਮਣਗੇਰੀ ਚ ਫਸ ਗਿਆ। ਆਪ ਦੀ ਗੱਥ ਲਈ ਅਰਸ਼ ਕਰਾਂ। ਮਨੁੱਖ ਦੇ ਅੰਦਰ ਇੱਕ ਕੋਈ ਬੁਰਾ ਵਿਚਾਰ ਆ ਜਾਏ ਨਾ ਅੰਦਰ। ਉਹ ਅੰਦਰ ਗੁੰਮਣਗੇਰੀ ਬਣਾ ਦਿੰਦਾ ਹੈ। ਔਰ ਉਸੇ ਤਰ੍ਹਾਂ ਦਾ ਵਿਚਾਰ बार-बार ਆਵੇਗਾ। बार-बार। ਉਸੇ ਤਰ੍ਹਾਂ ਦਾ ਆਵੇਗਾ ਥੋੜੀ ਜਿਹੀ ਤਬਦੀਲੀ ਨਹੀਂ ਹੋਵੇ ਉਸ ਦੀ। ਥੋੜਾ ਜਿਹਾ ਵੀ ਪਰਵਰਤਨ ਨਹੀਂ ਹੋਵੇਗਾ ਉਹ ਆਪਣੀ ਰੇਖਾ ਬਣਾ ਜਾਂਦਾ ਹੈ ਉਹ ਆਪਣਾ ਘੇਰਾ ਬਣਾ ਜਾਂਦਾ ਹੈ ਜ਼ਰੂਰ ਸੋਚਣਾ ਅੰਦਰ ਚਾਤ ਮਾਰਨਾ ਗੁਸਤਾਖੀ ਮਾਫ ਇੱਕ ਬੁਰਾ ਵਿਚਾਰ ਆ ਜਾਏ ਜਿਸ ਢੰਗ ਦਾ ਆਇਆ ਹੈ ਪਹਿਲੀ ਦਫਾ ਹੁਣ ਜੋ ਪਹਿਲੀ ਦਫਾ ਆਇਆ ਹੈ बार-बार ਆਏਗਾ ਕਿਉਂਕਿ ਘੇਰਾ ਬਣ ਗਿਆ ਉਹਨੇ ਆਪਣਾ ਦਾਇਰਾ ਬਣਾ ਲਿਆ ਉਸਨੇ ਆਪਣੀ ਜਗ੍ਹਾ ਬਣਾ ਲਈ ਹੈ ਬਾਰ-ਬਾਰ ਆਏਗਾ। ਔਰ ਉਸੇ ਤਰ੍ਹਾਂ ਹੀ ਆਏਗਾ ਬਿਨਾ ਤਬਦੀਲੀ ਤੋਂ ਆਏਗਾ। ਜੋ ਥੋੜੇ-ਬਹੁਤ ਕਦੀ ਅੰਦਰਮੁਖੀ ਹੁੰਦੇ ਹੋਵਨ। ਸਿਰਫ ਗੁਰਦੁਆਰਾ ਮਨੋਰੰਜਨ ਹੀ ਨਹੀਂ ਸਮਾਪਾਸ ਕਰਨ ਦਾ ਢੰਗ ਨਹੀਂ ਕਦੀ-ਕਦੀ। ਜੋ ਜਾਤ ਮਾਰਦੇ ਹੋਣ ਰਹਿੰਦੇ ਨੇ ਐਸੇ ਪੁਰਸ਼। ਇੱਕ ਬੁਰਾ ਵਿਚਾਰ ਆਇਆ ਹੈ, ਦਾਇਰਾ ਬਣ ਜਾਂਦਾ ਹੈ। ਠੇਰਾ ਬਣ ਜਾਂਦਾ ਹੈ। ਔਰ ਮੜ ਮੁੜ ਕੇ ਉਹ ਵਿਚਾਰ ਉਸੇ ਦਾਇਰੇ ਚ ਘੁੰਮਦਾ ਹੈ ਦਿਨ ਦੇ ਚ ਕਈ ਕਈ ਦਫਾ ਆਵੇਗਾ ਸ਼ਾਇਦ ਰਾਤ ਨੂੰ ਸੁਪਨਿਆਂ ਚ ਵੀ ਆਵੇ ਇਹ ਫਕੀਰ ਕਹਿੰਦਾ ਪਾਰਲਾ ਕੰਡਾ ਦਿਖਾਈ ਨਹੀਂ ਦਿੰਦਾ ਘੁੰਮਣ ਗੇਰੇ ਚ ਮੈਂ ਫਸਿਆ ਫਿਰ ਦੂਸਰਾ ਨਾਲ ਵੀ ਮੇਰੇ ਕੋਈ ਨਹੀਂ ਜਿਉ ਜੀਆਂ ਦੀ ਬੰਦਗੀ ਮੈਂ ਕਰ ਰਿਹਾ ਮੇਰਾ ਕੋਈ ਸਾਥੀ ਵੀ ਨਹੀਂ ਕਰਮ ਕਾਂਢੀ ਲੋਕ ਲੱਭਦੇ ਨੇ ਕਿਸੇ ਦੀ ਕੋਈ ਕਾਮਨਾ ਕਿਸੇ ਦੀ ਕੋਈ ਕਾਮਨਾ ਕਿਸੇ ਦੀ ਕੋਈ ਇੱਛਾ ਕਿਸੇ ਦੀ ਕੋਈ ਇੱਛਾ ਇਸ ਤਰ੍ਹਾਂ ਦੇ ਖੁਦਾ ਦੇ ਮਾਰਗ ਤੇ ਚੱਲਦੇ ਲੋਕ ਦਿਖਾਈ ਦਿੰਦੇ ਨੇ ਮੈਨੂੰ ਤਾਂ ਕੋਈ ਸਾਥੀ ਵੀ ਨਹੀਂ ਦਿਖਾਈ ਦਿੰਦਾ ਜਿਸ ਦੇ ਅੰਦਰ ਸਿਰਫ ਖੁਦਾ ਦੀ ਇੱਛਾ ਹੋਵੇ ਹੋਰ ਕੁਝ ਵੀ ਨਹੀਂ ਖੁਦਾ ਹੀ ਚਾਹੀਦਾ ਵੀਰੋ ਸੰਤ ਮਸਕੀਨ ਜੀ ਨੇ ਕਿਆ ਵਧੀਆ ਕਥਾ ਕੀਤੀ ਹੈ ਕਿ ਵੀਰੋ ਜਿਹੜੇ ਪਹਿਲੇ ਬਜ਼ੁਰਗ ਦੀਨ ਸੀ ਕੋਈ ਨਹੀਂ ਸੀ ਦੇਖਦੇ ਕਿ ਸਿੱਖ ਧਰਮ ਹੈ ਇਹ ਹਿੰਦੂ ਧਰਮ ਹੈ ਜਿਹੜੇ ਵੀ ਧਰਮ ਦੇ ਨੇਕ ਲੋਗ ਹੈ ਜਿਹੜੇ ਉਹਨਾਂ ਦੀ ਸੇਵਾ ਕਰਦੇ ਸੀ ਜਿਹੜਾ ਉਹਨਾਂ ਨੂੰ ਲੱਗਦਾ ਸੀ ਉਹ ਵੀਰੋ ਉਹਦੇ ਨਾਲ ਜੁੜ ਜਾਂਦੇ ਸੀ ਉਹਨਾਂ ਨਾਲ ਪਿਆਰ ਮੁਹੱਬਤ ਵਾਦੀ ਵਸ ਤੁਸੀਂ ਦੇਖੋ ਗੁਰੂ ਨਾਨਕ ਦੇਵ ਜੀ ਦੇ ਨਾਲ ਮੀਆਂ ਮੀਰ ਸਰਕਾਰ ਉਹਨਾਂ ਦੇ ਨਾਲ ਹੀ ਰਹੇ ਹਾਲਾਂਕਿ ਗੁਰੂ ਨਾਨਕ ਦੇਵ ਜੀ ਨੂੰ ਪਤਾ ਸੀ ਕਿ ਇਹ ਮੁਸਲਮਾਨ ਹੈ ਲੇਕਿਨ ਉਹ ਫਿਰ ਵੀ ਮੀਆਂ ਮੀਰ ਜਿਹੜੇ ਸਰਕਾਰ ਸੀ ਉਹਨਾਂ ਨੇ ਨੀ ਪੱਥਰ ਰੱਖਿਆ ਗੋਲਡਨ ਟੈਂਪਲ ਦਾ ਫਿਰ ਗੁਰੂ ਨਾਨਕ ਦੇਵ ਜੀ ਦੇ ਨਾਲ ਜਿਹੜੇ ਇੱਕ ਮੁਸਲਮਾਨ ਸੀ ਜਿਹੜੇ ਕਿ ਉਹਨਾਂ ਦੇ ਨਾਲ ਹੀ ਹਮੇਸ਼ਾ ਰਹੇ ਤੇ ਵੀਰੋ ਇਹ ਜਿਹੜੇ ਆ ਨਾ ਇਹ ਇੱਕ ਸਾਥ ਹੈ ਅੱਲਾ ਦੇ ਜਿਹੜੇ ਬੰਦੇ ਆ ਉਹ ਸਮਝਦੇ ਆ ਕਿ ਕਿਹੜਾ ਅੱਲਾ ਦਾ ਨਾਮ ਲੈਂਦਾ ਵਾ ਕਿਹੜੇ ਰੰਗ ਚ ਲੈਂਦਾ ਵਾ ਕਿਹੜੇ ਰੂਪ ਦੇ ਵਿੱਚ ਲੈਂਦਾ ਵਾ ਤੇ ਦੂਸਰੀ ਵੀਰੋ ਮੈਨੂੰ ਬੜੀ ਚੰਗੀ ਗੱਲ ਲੱਗੀ ਕਿ ਸਾਡਾ ਵੀ ਮਨ ਅੜੀ ਕਰ ਜਾਂਦਾ ਜਦੋਂ ਅਸੀਂ ਨੇਕ ਕੰਮ ਕਰਨ ਲੱਗੀਦਾ ਜਦੋਂ ਕੁਝ ਚੰਗਾ ਕੰਮ ਕਰਨ ਲੱਗੀਦਾ ਤੇ ਦਿਲ ਕਰਦਾ ਰਹਿਣ ਦੇ ਠੰਡ ਬੜੀ ਆ ਸੌਂ ਜਾ ਨੀਂਦ ਆ ਰਹੀ ਆ ਸੌਂ ਜਾ ਕੱਲ ਕਰ ਲਵਾਂ ਸਰਦੀ ਲੱਗੇਗੀ ਇਹ ਕੰਮ ਕਰ ਲੈ ਦੁਕਾਨ ਨਾ ਬੰਦ ਕਰੀਂ ਘਾਟਾ ਹੋ ਜਾਏਗਾ ਗਾਹਕ ਚਲੇ ਜਾਏਗਾ ਤੇ ਵੀਰੋ ਇਹ ਮਨ ਅੜੀ ਕਰਦਾ ਇਹੋ ਜਿਹੇ ਗੱਲਾਂ ਸ਼ੈਤਾਨ ਦਿਮਾਗ ਚ ਪਾਉਂਦਾ ਅਗਰ ਤੁਸੀਂ ਅੱਲਾ ਪਾਕ ਦੇ ਨਾਲ ਵਾਹਿਗੁਰੂ ਦੇ ਨਾਲ ਜੁੜਨਾ ਚਾਹੁੰਦੇ ਜੇ ਤੇ ਫਿਰ ਉਸ ਫਕੀਰ ਤਰਾਹੀ ਮਨ ਨੂੰ ਸਜ਼ਾ ਦਿਓ ਉਹ ਕੰਮ ਨੂੰ ਹੋਰ ਜ਼ਿਆਦਾ ਕਰੋ ਵੱਧ ਚੜ ਕੇ ਕਰੋ ਤੇ ਤੁਸੀਂ ਫਿਰ ਵੇਖੋਗੇ ਵੀਰੋ ਤੁਹਾਡਾ ਮਨ ਆਪਣੇ ਆਪ ਸਾਫ਼ ਤੇ ਪਵਿੱਤਰ ਹੋ ਜਾਏਗਾ ਵੀਰੋ ਬਹੁਤ ਹੀ ਕਮਾਲ ਕਥਾ ਸੀ ਮਜ਼ਾ ਆ ਗਿਆ ਸੁਣ ਕੇ ਬਹੁਤ ਵਧੀਆ ਲੱਗੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਆਪਣੀ ਰਾਏ ਦਾ ਹਲਾਜ਼ਮੀ ਕਰਿਓ ਆਪਣਾ ਢੇਰ ਸਾਰਾ ਖਿਆਲ ਇੱਕ ਦਮ ਯਾਦ ਰੱਖਿਓ ਅੱਲਾਹ ਹਾਫਿਜ਼